ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ Sukhbir Singh Badal ਹੁਣਾਂ ਵੱਲੋਂ ਰੁਖ ਕੀਤਾ ਗਿਆ ਹੈ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦਾ, ਕਿਉਂਕਿ ਡਾਕਟਰ ਦਲਜੀਤ ਸਿੰਘ ਚੀਮਾ ਵੱਲੋਂ ਧਮਕੀ ਦਿੱਤੀ ਗਈ ਸੀ ਨਵੀਂ ਸ਼੍ਰੋਮਣੀ ਅਕਾਲੀ ਦਲ ਦੇ ਬਣੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੂੰ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੇ ਸਿੱਧਾ ਚੈਲੰਜ ਕਰ ਦਿੱਤਾ ਸੀ ਕਿ ਨਿਸ਼ਾਨ ਵੀ ਖੋਹਾਂਗੇ, ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਉੱਤੇ ਵੀ ਕਬਜ਼ਾ ਕੀਤਾ ਜਾਵੇਗਾ ਅਤੇ ਐਸਜੀਪੀਸੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਬਜ਼ਾ ਵੀ ਬਾਦਲ ਪਰਿਵਾਰ ਅਤੇ ਉਸ ਦੇ ਸਾਥੀਆਂ ਕੋਲੋਂ ਛੁਡਵਾਇਆ ਜਾਵੇਗਾ। ਉਧਰ ਸਟੇ ਲੈਣ ਭੱਜ ਗਏ ਨੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਸਿੱਖਿਆ ਮੰਤਰੀ ਡਾਕਟਰ ਦਲਜੀਤ ਸਿੰਘ ਚੀਮਾ। ਲੇਕਿਨ ਇੱਧਰ ਕੀ ਦਾਅਵੇ ਕੀਤੇ ਜਾ ਰਹੇ ਨੇ, ਕਿਵੇਂ ਅਸੀਂ ਲਵਾਂਗੇ ਵਿਧੀ ਤੇ ਵਿਧਾਨ ਦੇ ਨਾਲ ਕਾਨੂੰਨ ਦੀ ਲੜਾਈ। ਹੁਣ ਨਵਾਂ ਸ਼੍ਰੋਮਣੀ ਅਕਾਲੀ ਦਲ ਪੁਰਾਣੀ ਸ਼੍ਰੋਮਣੀ ਅਕਾਲੀ ਦਲ ਦੇ ਵਿਰੁੱਧ ਲੜੇਗਾ। ਪਹਿਲਾਂ ਆਪਾਂ ਗੱਲਬਾਤ ਸੁਣ ਲੈਂਦੇ ਹਾਂ Charanjit singh Brar ਦੀ।
ਨਿਸ਼ਾਨ ਵੀ ਲਵਾਂਗੇ, ਦਫ਼ਤਰ ਵੀ ਲਵਾਂਗੇ, ਪਰ ਸਾਨੂੰ ਕਾਹਲੀ ਨਹੀਂ। ਪਹਿਲਾਂ ਅਸੀਂ ਪੰਥ ਤੋਂ ਪ੍ਰਵਾਨਤਾ ਲਵਾਂਗੇ। ਜੇ ਪੰਥ ਨੇ ਪ੍ਰਵਾਨਤਾ ਦਿੱਤੀ ਤੇ ਇਲੈਕਸ਼ਨ ਕਮਿਸ਼ਨ ਤੋਂ ਕੋਲੋਂ ਜਿਹੜਾ ਚੋਣ ਨਿਸ਼ਾਨ ਤੇ ਦਫ਼ਤਰ ਹੈ ਖੁਦ ਬ ਖੁਦ ਆ ਜਾਊਗਾ। ਮੈਂ ਹੁਣ ਵੀ ਇਹੀ ਬੇਨਤੀ ਕਰਦਾ, ਇਹ ਵੱਖਰੀ ਗੱਲ ਹੈ ਕਿ ਇਹਨਾਂ ਦੇ ਲੀਡਰ ਜਿਹੜੇ ਆ ਕਹਿੰਦੇ ਆ ਕਬਜ਼ਾ ਧਾਰੀ ਫਲਾਨਾ ਧਮਕਾ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਨਾ ਤਾਂ ਅਸੀਂ ਡਾਂਗ ਸੋਟੇ ਨਾਲ ਕਬਜ਼ਾ ਲੈਣ ਆਈਏ ਤੇ ਨਾ ਅਸੀਂ ਕੋਈ ਚੋਣ ਨਿਸ਼ਾਨ ਤੁਹਾਥੋਂ ਖੋਹਣ ਆਈਏ। ਨਾ ਤਾਂ ਭਾਈ ਅੰਮ੍ਰਿਤਪਾਲ ਕੋਲੇ ਚੋਣ ਨਿਸ਼ਾਨ ਸੀ, ਨਾ ਭਾਈ ਸਰਬਜੀਤ ਸਿੰਘ ਕੋਲੇ ਕੋਈ ਦਫ਼ਤਰ ਸੀਗਾ। ਜਦੋਂ ਪੰਥ ਜਿਤਾਉਂਦਾ ਨਾ, ਉਦੋਂ ਐਂ ਜਿਤਾ ਦਿੰਦਾ। ਇਸ ਕਰਕੇ ਤੁਹਾਨੂੰ ਖੁੱਲ੍ਹਾ ਚੈਲੰਜ ਹੈ, ਜੇ ਤੁਹਾਨੂੰ ਲੋਕਾਂ ਤੇ ਭਰੋਸਾ ਹੈ, ਜੇ ਤੁਹਾਨੂੰ ਲੋਕਾਂ ਦੇ ਵਿੱਚ ਵਿਸ਼ਵਾਸ ਹੈ ਤੇ ਜੇ ਤੁਸੀਂ ਸਮਝਦੇ ਹੋ ਵੀ ਸਾਡੇ ਕੋਲੇ ਚੋਣ ਨਿਸ਼ਾਨ ਤੇ ਦਫ਼ਤਰ ਤੇ ਤਿੰਨ ਚਾਰ ਚੈਨਲ ਹੈਗੇ ਤੇ ਤੁਹਾਡੇ ਕੋਲੇ ਪੈਸਾ ਹੈਗਾ, ਤਾਂ ਲੋਕਾਂ ਦੀ ਕਚਹਿਰੀ 'ਚ ਚੱਲੀਏ ਨਾ, ਸਟੇ ਵਾਪਸ ਲਓ। ਤੇ ਜੇ ਤੁਹਾਨੂੰ ਮੰਨ ਲਿਆ ਤੇ ਆਪੇ ਨੰਗੇ ਪੈਰੀਂ ਸਾਡੇ ਵਰਗੇ ਤੁਹਾਡੇ ਮਗਰ ਹੋ ਲੈਣਗੇ, ਤੇ ਜੇ ਸਾਨੂੰ ਮੰਨ ਲਿਆ ਤੇ ਫਿਰ ਤੁਸੀਂ ਸਾਡੇ ਮਗਰ ਆ ਜਾਓ। ਅਸੀਂ ਕੋਈ ਖੋਹਣ ਨਹੀਂ ਆਉਣਾਗਾ। ਹਾਂ, ਉਹਨਾਂ ਨੇ ਕਿਹਾ ਕੇਸ ਕਰਾਂਗੇ, ਉਹ welcome ਹੈ, ਜੇ ਕਰਦੇ ਆ ਤਾਂ ਫਿਰ ਅਸੀਂ ਝੱਲ ਲਾਂਗੇ। ਡਾਕਟਰ ਚੀਮਾ ਨੂੰ ਵੀ ਤੁਸੀਂ ਆਪਣਾ ਥੋੜ੍ਹਾ ਜਿਹਾ ਠੰਡੇ ਹੋ ਜਾਓ, ਬਾਕੀ ਲੀਡਰਸ਼ਿਪ ਨੂੰ ਵੀ ਕਹਿਣਾ ਤੁਸੀਂ ਆਪਣੀ ਲਕੀਰ ਲੰਮੀ ਖਿੱਚੋ, ਅਸੀਂ ਆਪਣੀ ਖਿੱਚਦੇ ਹਾਂ, ਜਿਹਨੂੰ ਪੰਥ ਮੰਨ ਲੂਗਾ ਚੰਗੀ ਗੱਲ ਹੈ। ਸਟੇ ਵਾਪਸ ਲਓ, ਆਪਾਂ ਪੰਥ ਕੋਲੇ ਚੱਲੀਏ, ਜਿਹਨੂੰ ਪੰਥ ਮੰਨ ਲੂਗਾ ਉਹਦੇ ਕੋਲੇ ਨਿਸ਼ਾਨ ਆ ਜਾਣਗੇ, ਉਹਦੇ ਕੋਲੇ ਦਫ਼ਤਰ ਆ ਜਾਣਗੇ। ਮੇਰਾ ਕੋਈ ਉਹਨਾਂ 'ਚ ਤੂੰ ਤੂੰ ਮੈਂ ਮੈਂ ਕਰਨ ਵਾਲਾ ਜਿਹੜਾ ਸੀਗਾ ਉਹ ਕੋਈ ਇੰਟਰਵਿਊ ਦੇਣ ਦਾ ਮਤਲਬ ਨਹੀਂ ਹੈ। ਮੈਂ ਤੁਹਾਨੂੰ ਬੇਨਤੀ ਕਰਦਾ ਪਹਿਲੀ ਗੱਲ ਤਾਂ। ਦੂਜੀ ਮੇਰੀ ਗੱਲ ਹੈ ਕਿ ਮੰਨ ਲਓ ਕਿ ਪੰਜ ਮੈਂਬਰੀ ਭਰਤੀ ਕਮੇਟੀ ਕਰਤੀ ਤੇ ਤੁਸੀਂ ਕਿਹਾ ਵੀ ਬਹੁਤ ਵਧੀਆ ਰਿਸਪੌਂਸ ਮਿਲਿਆ, ਫਿਰ ਉਹ ਤੋਂ ਬਾਅਦ ਕਿੱਥੇ ਜਾਂਦੇ ਜੀ? ਭਰਤੀ ਕਰਨ ਤੋਂ ਬਾਅਦ ਚੋਣ ਕਰਨੀ ਸੀ ਕਿ ਨਹੀਂ ਕਰਨੀ ਸੀ? ਤੁਸੀਂ ਦੱਸੋ ਨਾ ਵੀ ਅਸੀਂ ਹੋਰ ਕੀ ਕਰਨਾ ਸੀ? ਭਰਤੀ ਕਰਨੀ ਸੀ ਤੇ ਚੋਣ ਕਰਨੀ ਸੀ, ਕਿਉਂਕਿ ਹੁਕਮਨਾਮੇ 'ਚ ਸੀ ਵੀ ਪ੍ਰਧਾਨ ਤੇ ਬਾਕੀ ਅਹੁਦੇਦਾਰਾਂ ਦੀ ਚੋਣ ਕਰੋ, ਤੇ ਅਸੀਂ ਉਹ ਕਰ ਲਈ। ਅਸੀਂ ਗਲਤ ਕਿਵੇਂ ਹੋ ਗਏ?
ਇਹ ਗੱਲ ਕਹੀ ਜਾ ਰਹੀ ਹੈ Charanjit singh Brar ਵੱਲੋਂ।
ਉਹਨਾਂ ਕਿਹਾ ਕਿ ਪੰਥ ਕਿਹਨਾਂ ਦੇ ਨਾਲ ਹੈ? ਕੀ ਭਾਈ ਅੰਮ੍ਰਿਤਪਾਲ ਖਾਲਸਾ ਦੇ ਕੋਲ ਚੋਣ ਨਿਸ਼ਾਨ ਸੀ? ਕੀ ਭਾਈ ਸਰਬਜੀਤ ਸਿੰਘ ਖਾਲਸਾ ਦੇ ਕੋਲ ਨਿਸ਼ਾਨ ਸੀ? ਕੌਮ ਨੇ ਜਿਨ੍ਹਾਂ ਨੂੰ ਵੋਟਾਂ ਪਾਈਆਂ, ਉਹ ਜਿੱਤੇ। ਕੌਮ ਦੀ ਕਚਹਿਰੀ ਕਟਹਿਰੇ ਦੇ ਵਿੱਚ ਨਵਾਂ ਸ਼੍ਰੋਮਣੀ ਅਕਾਲੀ ਦਲ ਵੀ ਖੜ ਜਾਵੇਗਾ ਤੇ ਪੁਰਾਣਾ ਵੀ ਅਕਾਲੀ ਦਲ ਖੜ ਜਾਵੇਗਾ। ਕੌਮ ਜਿਨ੍ਹਾਂ ਨੂੰ ਸਵੀਕਾਰ ਕਰੇਗੀ, ਉਹ ਚੋਣ ਮੈਦਾਨ ਦੇ ਵਿੱਚ ਡਟ ਜਾਣਗੇ, ਜਿਨ੍ਹਾਂ ਨੂੰ ਨਹੀਂ ਪ੍ਰਵਾਨ ਕਰੇਗੀ, ਉਹ ਘਰ ਦੇ ਵਿੱਚ ਬੈਠ ਜਾਣਗੇ। ਯਾਨੀ ਕਿ ਉਹਨਾਂ ਨੇ ਕਿਹਾ ਕਿ ਜੇਕਰ ਜੰਗ ਅਦਾਲਤੀ ਲੜੀ ਜਾਵੇਗੀ, ਉਹ ਵੀ ਚੁਣੌਤੀ ਅਸੀਂ ਖਿੜੇ ਮੱਥੇ ਸਵੀਕਾਰ ਕਰਾਂਗੇ। ਪੰਥ ਵੱਲੋਂ ਰਿਸਪਾਂਸ ਮਿਲਣ ਤੇ ਅਸੀਂ ਲਗਾਤਾਰ ਜਿਹੜਾ ਵਿਰੋਧ ਕਰਦੇ ਰਵਾਂਗੇ ਸੁਖਬੀਰ ਸਿੰਘ ਅਤੇ ਸੁਖਬੀਰ ਸਿੰਘ ਬਾਦਲ ਦੇ ਧੜੇ ਦਾ। ਸਿਆਸੀ ਜੰਗ ਦੇ ਨਾਲ ਨਾਲ ਕਾਨੂੰਨੀ ਜੰਗ ਵੀ ਲੜੀ ਜਾਵੇਗੀ। ਪੰਥ ਦੀ ਅਸੀਂ ਪ੍ਰਵਾਨਗੀ ਲੈ ਰਹੇ ਹਾਂ, ਪੰਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਕਰਾਂਗੇ। ਤੇ ਪੰਥ ਨੇ ਸੁਖਬੀਰ ਸਿੰਘ ਬਾਦਲ ਅਤੇ ਉਸਦੇ ਸਾਥੀਆਂ ਨੂੰ ਨਕਾਰਿਆ ਹੋਇਆ ਹੈ 2017 ਦੀਆਂ ਚੋਣਾਂ ਦੇ ਵਿੱਚ, 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, 2024 ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਤੇ ਸੁਖਬੀਰ ਸਿੰਘ ਬਾਦਲ ਕਿਹੜੇ ਪੰਥ ਦੀ ਗੱਲ ਕਰਦਾ ਹੈ? ਜੇਕਰ ਪੰਥ ਇਹਨਾਂ ਦੇ ਨਾਲ ਨਾਲ ਸੀ, ਨਾਲ ਹੈਗਾ ਏ, ਤੇ ਫਿਰ ਇਹਨਾਂ ਦੀ ਦੁਰਦਸ਼ਾ ਕਿਉਂ, ਇਹ ਕਿਉਂ ਇੱਧਰ ਉੱਧਰ ਭੱਜ ਰਹੇ ਹਨ?